ਨਿਰਮਲ ਕਰਮ।
ਉਹ ਤੁਹਾਡੇ ਕਰਮ ਤੇ ਤੁਹਾਡੀ ਭਗਤੀ ਨੂੰ ਵੇਖ ਕੇ ਉਹਨੇ ਪ੍ਰਗਟ ਹੋ ਜਾਣਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਜਿਹਦੀ ਭਗਤੀ ਤੇ ਖੁਸ਼ ਹੋ ਜਾਵੇ, ਭਾਵੇਂ ਸਾਧ ਸੰਗਤ ਜੀ ਉਹ ਭਗਤ ਰਵਿਦਾਸ ਹੈ, ਭਾਵੇਂ ਸੈਣ ਨਾਈ ਹੈ, ਭਾਵੇਂ ਸਦਨਾ ਕਸਾਈ ਹੈ, ਭਾਵੇਂ ਧੰਨਾ ਜੱਟ ਹੈ, ਪਰ ਜਿਹਨੇ ਉਹਨੂੰ ਪ੍ਰੇਮ ਕੀਤਾ।
ਭਿੰਨ ਪ੍ਰਸੰਨ।
ਇਸ ਤਰ੍ਹਾਂ ਰਵਿਦਾਸੀਏ ਤੇ ਉਸ ਟਾਈਮ ਵੀ ਬੜੇ ਸੀ ਜਦੋਂ ਭਗਤ ਰਵਿਦਾਸ ਹੋਏ, ਪਰ ਸਾਰੇ ਪ੍ਰੇਮ ਵਾਲੇ ਥੋੜ੍ਹੀ ਸੀ। ਜ਼ਿਮੀਂਦਾਰ ਤੇ ਅੱਜ ਵੀ ਬੜੇ ਨੇ, ਅੱਜ ਕਿਉਂ ਨਹੀਂ ਰੱਬ ਕਿਸੇ ਦੇ ਖੂਹ ਤੇ ਬੈਠਦਾ, ਧੰਨੇ ਨੂੰ ਕਿਉਂ ਰੱਬ ਮਿਲਿਆ? ਕਿਉਂਕਿ ਜਿਨ੍ਹਾਂ ਨੇ ਪ੍ਰੇਮ ਕੀਤਾ ਉਹਨਾਂ ਨੂੰ ਰੱਬ ਮਿਲੇਗਾ। ਤੇ ਬਾਣੀ ਚ ਪਾਤਸ਼ਾਹ ਦਸਵੇਂ ਪਾਤਸ਼ਾਹ ਕਹਿ ਗਏ ਨੇ, ਜਿਨ ਪ੍ਰੇਮ ਕੀਓ ਤਿਨ ਹੀ ਇਸੇ ਤਰ੍ਹਾਂ ਪੱਲੇ ਦੇ ਅੰਦਰ ਵੀ ਪ੍ਰੇਮਾ ਭਗਤੀ ਉਜਾਗਰ ਹੋ ਗਈ ਕਿ ਅੱਜ ਤੇ ਮੈਂ ਤੇ ਗੁਰੂ ਦਾ ਦਰਸ਼ਨ ਕਰਨਾ ਹੀ ਕਰਨਾ ਹੈ।
ਪ੍ਰਭ ਪਾਇਓ।
ਤੇ ਖੇਤਾਂ ਦੇ ਵਿੱਚ ਚੌਂਕੜਾ ਮਾਰ ਕੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਲਿਆ, ਦਰਸ਼ਨ ਦੇਖਣੇ ਕਾ ਚਾਉ।
ਚਾਉ।
ਇਹ ਮਨ ਵਿੱਚ ਫੁਰਨਾ ਕਰਕੇ ਕਿ ਮੈਂ ਆਪਣੇ ਗੁਰੂ ਦਾ, ਲੋਕ ਆਪਣੇ ਸਖੀ ਸਰਵਰ ਦੇ ਦਰਸ਼ਨ ਕਰਦੇ ਨੇ, ਮੈਂ ਆਪਣੇ ਗੁਰੂ ਦਾ ਦਰਸ਼ਨ ਕਰਨਾ, ਦਰਸ਼ਨ ਦੇਖ ਜੀਵਾਂ ਗੁਰ ਪੂਰਨ ਕਰਮ ਹੋਏ ਇਸ ਤਰ੍ਹਾਂ ਪੱਲਾ ਵੀ ਅਰਦਾਸ ਕਰਨ ਲੱਗਿਆ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਰਾਇਆ,
ਤੇਰਾ ਪ੍ਰਭ ਮੇਰਾ। ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ,
ਦਿਓ ਦਰਸ਼ਨ ਹਰ
ਆਇਆ ਕੇ, ਦਿਓ ਦਰਸ਼ਨ ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ
ਦਿਓ ਦਰਸ਼ਨ ਹਰ ਰਾਇਆ
ਕੇ, ਦਿਓ ਦਰਸ਼ਨ
ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਰਾਇਆ,
ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ ਆਇਆ ਕੇ, ਦਿਓ ਦਰਸ਼ਨ ਹਰ ਰਾਇਆ, ਦਿਓ ਦਰਸ਼ਨ ਹਰ ਰਾਇਆ ਆ ਕੇ, ਦਿਓ ਦਰਸ਼ਨ ਹਰ।
ਇਸ ਤਰ੍ਹਾਂ ਜਦੋਂ ਫਰਿਆਦ ਕਰਨ ਲੱਗਿਆ, ਅਰਦਾਸ ਕਰਨ ਲੱਗਿਆ, ਸੁਣਤਾ ਹੈ ਫਰਿਆਦ। ਸਾਡੇ ਮਹਾਂਪੁਰਸ਼ ਕਹਿੰਦੇ ਹੁੰਦੇ ਨੇ, ਜਬ ਦਿਲ ਸੇ ਹੋਤੀ ਹੈ ਮੁਸ਼ਕਲ ਤੋਂ ਜਾਈਐ, ਕਿ ਜੇ ਬੜੀ ਹੁਣ ਆਪਾਂ ਅਰਦਾਸਾਂ ਤੇ ਸਾਰੇ ਹੀ ਕਰਦੇ ਹਾਂ, ਮਾਇਆ ਟੇਕ ਕੇ, ਮਾਇਆ ਰੱਖ ਕੇ ਗੁਰੂ ਨੂੰ, ਪਰ ਉਹ ਕੋਈ ਵਿਰਲਾ ਹੀ ਹੈ।
ਮੁਸ਼ਕਲ ਤੇ ਹੋਤੀ।
ਜੱਗ ਮੈਂ ਉੱਤਮ ਵਿਰਲੇ ਕੇਈ ਉਹ ਵਿਰਲਾ ਹੀ ਜਿਹੜਾ ਅੰਦਰੋਂ ਭਾਵਨਾ ਕਰਕੇ, ਸ਼ਰਧਾ ਕਰਕੇ ਕਿ ਮਹਾਰਾਜ ਮੇਰਾ ਮੁਝ ਮੈਂ ਕਿਛ ਨਾਹੀ ਜੋ ਕਿਛ ਹੈ ਸਮਰਪਣ ਕਰਕੇ ਅਰਦਾਸ ਕਰਦਾ ਹੈ, ਫਿਰ ਉਹਨਾਂ ਦੀ ਅਰਦਾਸ ਗੁਰੂ ਸੁਣਦਾ।
ਆਢੀਐ ਕੇ, ਸੋ ਤੇਰਾ,
ਇਸ ਤਰ੍ਹਾਂ ਪੱਲੇ ਨੇ ਭਾਵਨਾ ਕਰਕੇ ਚੌਂਕੜਾ ਲਾ ਕੇ ਲੋਕਾਂ ਚਾਰੇ ਨਹੀਂ, ਖੇਤਾਂ 'ਚ ਬੈਠਾ ਉੱਥੇ ਹੀ ਸਮਾਧੀ ਲਾ ਲਈ ਕਿ ਮੇਰੇ ਮਨ 'ਚ ਇੱਛਾ ਤੇਰੇ ਦਰਸ਼ਨਾਂ ਦੀ, ਆ ਮੈਨੂੰ ਦਰਸ਼ਨ ਦੇ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਕਿਰਪਾਲ ਅੰਮ੍ਰਿਤਸਰ ਦੀ ਧਰਤੀ ਤੋਂ ਮਹਾਰਾਜ ਨੇ ਪਾਇਆ ਚਾਲਾ ਘੋੜੇ ਤੇ ਸਵਾਰ ਹੋ ਕੇ, ਤੇ ਮਹਾਰਾਜ ਖੇਤਾਂ ਦੇ ਵਿੱਚ ਹੀ ਪਾਤਸ਼ਾਹ, ਦੇਖੋ ਗੁਰੂ ਕੈਸਾ ਇਤਿਹਾਸ ਕਾਰਾਂ ਨੇ ਲਿਖਿਆ ਕਿ ਮਹਾਰਾਜ ਖੇਤਾਂ ਵਿੱਚ ਹੀ ਪਹੁੰਚ ਗਏ ਤੇ ਪੱਲਾ ਇਹਦੇ ਅੱਖਾਂ ਵਿੱਚ ਮੈਂ ਨੈਣੀ ਨੀਰ ਵਹਿ ਵਹਿ ਚੱਲੇ ਜੀਉ ਭਾਵੈ ਅੰਨ ਨਾ ਪਾਣੀ, ਮਿਲ ਮੇਰੇ ਪ੍ਰੀਤਮ ਜੀਉ ਤੁਧ ਬਿਨ ਇਹ ਪ੍ਰੇਮ ਹੈ, ਬਾਣੀ ਦੇ ਵਿੱਚ ਅਵਸਥਾ ਲਿਖੀ ਹੈ।
ਖੜੀ ਮਾਨ।
ਤੇ ਪ੍ਰੇਮ ਦਾ ਜਲ ਅੰਦਰੋਂ ਅੱਖਾਂ ਚੋਂ ਆ ਰਿਹਾ ਹੈ। ਪੱਲਾ ਬੱਚਾ ਹੈ, ਬੱਚੇ ਆਪਣੇ ਵੀ ਨੇ, ਅੱਜ ਨੱਚਦੇ ਨੇ, ਗੁਰਬਾਣੀ ਨਾਲ ਨਹੀਂ ਜੁੜਦੇ, ਸਾਰਾ ਕੁਝ ਕਰਦੇ ਨੇ ਦੁਨੀਆਚਾਰੇ। ਆਪਾਂ ਵੀ ਸਿਖਾਉਂਦੇ ਹਾਂ, ਬੇਟਾ ਦੁਨੀਆ 'ਚ ਕਾਮਯਾਬ ਹੋਵੋ, ਬੇਟਾ ਦੁਨੀਆ 'ਚ ਕਾਮਯਾਬ ਹੋਵੋ। ਪਰ ਜਿਹੜਾ ਗੁਰੂ ਨਾਨਕ ਦੇ ਦਰਬਾਰ ਵਿੱਚ ਕਾਮਯਾਬ ਹੋ ਗਿਆ, ਦੁਨੀਆ 'ਚ ਆਪਣੇ ਆਪ ਕਾਮ ਹੋ ਜਾ ਕਾਮਯਾਬ ਹੋ ਜਾਏਗਾ। ਪਰ ਜਿਹੜੇ ਦੁਨੀਆ ਵਿੱਚ ਕਾਮਯਾਬ ਹੋ ਕੇ ਨਸ਼ਿਆਂ 'ਚ ਲੱਗ ਗਏ, ਵਿਕਾਰਾਂ 'ਚ ਲੱਗ ਗਏ, ਉਹ ਫੇਲ ਹੋ ਜਾਣਗੇ। ਪਰ ਜਿਹੜਾ ਇਸ ਦਰ ਵਿੱਚ ਕਾਮਯਾਬ ਹੋ ਗਿਆ, ਉਹ ਕਿਤੇ ਵੀ ਫੇਲ ਨਹੀਂ ਹੋਣ ਲੱਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਸ ਕਰਕੇ ਬੱਚਿਆਂ ਨੂੰ ਜਿੱਥੇ ਦੁਨੀਆ ਨਾਲ ਜੋੜਨਾ, ਉੱਥੇ ਸਾਹਿਬ ਨਾਲ ਵੀ ਜੋੜੋ ਭਾਈ। ਜਪਜੀ ਸਾਹਿਬ ਕਰਿਆ ਕਰੋ ਬੇਟਾ, ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਕਰ, ਸਾਰਾ ਦਿਨ ਮੋਬਾਈਲ ਫੜ ਕੇ ਬੈਠਾ। ਇਸ ਤਰ੍ਹਾਂ ਬਾਣੀ ਨਾਲ ਬੱਚਿਆਂ ਨੂੰ ਪੱਲੇ ਦੀ ਮਾਂ ਨੇ ਜੋੜਿਆ, ਪੱਲੇ ਦੇ ਅੰਦਰ ਭਾਵਨਾ ਜਾਗੀ, ਕਹਿੰਦਾ ਗੁਰੂ ਦਾ ਦਰਸ਼ਨ ਕਰਨਾ। ਯਾਦ ਕੀਤਾ ਪਾਤਸ਼ਾਹ ਵੀ ਭਾਵਨੀ ਭਗਤ ਪਾਏ ਕੌਡੀ ਅਗਰ ਭਾਵ ਰਾਖੈ ਤਹਿ ਗੁਰੂ ਸਰਬ ਨਿਧਾਨ ਦਾਨ ਦੇਤ ਹੈ। ਤੇ ਮਹਾਰਾਜ ਦਇਆ ਦੇ ਸਾਗਰ ਪਾਤਸ਼ਾਹ ਫਿਰ ਪੱਲੇ ਦਾ ਪਿਆਰ ਜਦੋਂ ਪ੍ਰੇਮ ਦੀ ਡੋਰੀ ਪਾਈ ਤੇ ਸੱਚੇ ਪਾਤਸ਼ਾਹ ਦੇ ਸਾਧ ਸੰਗਤ ਜੀ ਫਿਰ ਮਹਾਰਾਜ ਖਿੱਚੇ ਆ ਗਏ ਪੱਲੇ ਦੇ ਕੋਲ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਜਦੋਂ ਮਹਾਰਾਜ ਨੇ ਆ ਕੇ ਘੋੜਾ ਖਿਲਾਰਿਆ ਤੇ ਪੱਲਿਆ ਨੈਣ ਖੋਲ, ਅੱਖਾਂ ਖੋਲ, ਕੀ ਅੱਖੀਆਂ ਗੁਰਾਂ ਦੀਆਂ ਅੱਖੀਆਂ ਨੇ, ਜਿਵੇਂ ਪ੍ਰੇਮ ਸਰਾਈਆਂ ਰੱਖੀਆਂ ਨੇ। ਲਖਾਰੀ ਕੀ ਲਿਖਦਾ ਕਿ ਮੁਖੜਾ ਗੁਰਾਂ ਦਾ ਮੁਖੜਾ ਏ, ਜਿਵੇਂ ਸੋਹਣਾ ਚੰਨ ਦਾ ਟੁਕੜਾ ਏ। ਤੇ ਪੱਲੇ ਨੇ ਜਦੋਂ ਆਪਣੇ ਨੈਣ ਖੋਲੇ ਤੇ ਕੀ ਦੇਖਦਾ, ਸੱਚੇ ਪਾਤਸ਼ਾਹ ਸਾਹਮਣੇ ਖੜੇ ਹੋਏ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਅਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ।
ਮੰਗਲ
ਖੁਸ਼ ਹੋ ਗਿਆ ਪੱਲੇ ਨੇ, ਉੱਠ ਕੇ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ, ਬੜੀ ਕਿਰਪਾ ਕੀਤੀ ਪਾਤਸ਼ਾਹ। ਮਹਾਰਾਜ ਨੂੰ ਟਕਾ ਭੇਟ ਕੀਤਾ, ਪੱਲੇ ਨਾਲੋਂ ਡਲੀ ਖੋਲੀ ਤੇ ਆਖਿਆ ਮਹਾਰਾਜ ਛਕ ਲਓ। ਮਹਾਰਾਜ ਕਹਿੰਦੇ ਪੱਲਿਆ ਸਾਨੂੰ ਭੁੱਖ ਬਹੁਤ ਲੱਗੀ ਹੈ, ਦੂਰੋਂ ਚੱਲ ਕੇ ਆਏ ਆ, ਕਿਉਂਕਿ ਗਰੀਬੀ ਵੀ ਕੱਟਣੀ ਸੀ ਨਾ ਮਹਾਰਾਜ ਨੇ। ਤੇ ਪੱਲਾ ਕਹਿੰਦਾ ਮਾਂ ਤੇ ਕਹਿੰਦੀ ਕਿ ਗੁਰੂ ਪਾਤਸ਼ਾਹ ਦੇ ਕੋਲ ਟਾਈਮ ਹੀ ਥੋੜਾ ਹੁੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਗੁਰੂ ਪਾਤਸ਼ਾਹ ਕਹਿੰਦੇ ਤੇਰੇ ਪ੍ਰੇਮ ਵਿੱਚ ਬਹੁਤ ਟਾਈਮ ਹੈ ਪੱਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਫਿਰ ਪੱਲਾ ਮਹਾਰਾਜ ਦੇ ਨਾਲ ਨਾਲ ਘਰੇ ਆਇਆ। ਜਦੋਂ ਮਾਂ ਕੱਚੇ ਘਰ ਵਿੱਚ, ਉਦੋਂ ਕੱਚੇ ਹੀ ਘਰ ਹੁੰਦੇ ਸੀ, ਤੇ ਕੱਚੇ ਘਰ ਵਿੱਚ ਸੁੱਤੀ ਤੇ ਪੱਲੇ ਨੇ ਜਾ ਕੇ ਆਖਿਆ ਭੱਜ ਕੇ, ਮਾਂ ਉੱਠ, ਗੁਰੂ ਪਾਤਸ਼ਾਹ ਆ ਗਏ ਨੇ। ਆਖਿਆ ਪੱਲਿਆ ਸਵੇਰੇ ਗੱਲਾਂ ਸੁਣਾਈਆਂ ਸੀ ਨਾ ਪੁੱਤ, ਤੇਰੇ ਦਿਮਾਗ 'ਚ ਉਹੀ ਘੁੰਮਦੀਆਂ ਹੋਣੀਆਂ ਨੇ। ਆਖਿਆ ਨਹੀਂ ਨਹੀਂ ਮਾਂ, ਜਿਹੜੇ ਗੁਰੂ ਦੀਆਂ ਤੂੰ ਮੈਨੂੰ ਗੱਲਾਂ ਸੁਣਾਉਣੀ ਐ, ਉੱਠ ਕੇ ਦੇਖ ਤੇ ਸਹੀ, ਮੇਰੀ ਅੰਮੀਏ ਦੇਖ, ਪਾਤਸ਼ਾਹ ਆ ਗਏ ਨੇ ਬੂਹੇ ਤੇ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਜਦੋਂ ਮਾਤਾ ਨੇ ਦਰਸ਼ਨ ਕੀਤਾ, ਤੁਮ ਹੋ ਸਭ ਰਾਜਨ ਕੇ ਆਪੇ ਆਪ ਜੇ ਗਰੀਬਾਂ ਨੂੰ ਨਵਾਜਿਆ ਤਾਂ ਹੀ ਕਿਹਾ ਜਾਂਦਾ ਪਿਆਰੇ, ਐਵੇਂ ਥੋੜੀ ਗੱਲਾਂ ਬਣੀਆਂ।
ਰਾਜਾ, ਗਰੀਬ ਨਵਾਜਾ।
ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਚਰਨਾਂ ਤੇ ਮੱਥਾ ਟੇਕਿਆ, ਸੰਤੀ ਧੀਏ ਤੇਰੇ ਪ੍ਰੇਮ ਵਿੱਚ ਹੀ ਆਏ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਭੁੱਖ ਬਹੁਤ ਲੱਗੀ ਹੈ, ਪ੍ਰਸ਼ਾਦਾ ਤਿਆਰ ਕਰ, ਸਿੰਘਾਂ ਨੇ ਵੀ ਛਕਣਾ ਤੇ ਅਸੀਂ ਵੀ ਛਕਣਾ। ਸਖੀ ਸਰਵਰ ਦੇ ਪਾਸ਼ਕ ਕੋਠਿਆਂ ਤੇ ਚੜ੍ਹ ਗਏ, ਕਹਿੰਦੇ ਭੁੱਖੇ ਨੰਗੇ ਕੀ ਖਵਾਉਣਗੇ, ਇਹਨਾਂ ਦੇ ਕੋਲ ਆਪਣੇ ਵਾਸਤੇ ਆਟਾ ਨਹੀਂ ਤੇ ਗੁਰੂ ਦੇ ਨਾਲ ਇੰਨੇ ਸਿੰਘ ਫੌਜ ਲਈ ਫਿਰਦਾ ਗੁਰੂ, ਤੇ ਗੁਰੂ ਨੂੰ ਕਿੱਥੋਂ ਖਵਾਉਣਗੇ ਤੇ ਫੌਜਾਂ ਨੂੰ ਕਿੱਥੋਂ ਖਵਾਉਣਗੇ, ਇਹਨਾਂ ਦੇ ਘਰੇ ਤੇ ਆਟਾ ਹੀ ਨਹੀਂ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਪਰ ਜਿਨ੍ਹਾਂ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਹੈ, ਭਰੋਸਾ ਹੈ, ਸਾਡਾ ਅੱਜ ਮਨ ਹੀ ਡੋਲ ਜਾਂਦਾ ਹੈ। ਪਰ ਜਿਨ੍ਹਾਂ ਨੂੰ ਟੇਕ ਸੀ ਉਸ ਟਾਈਮ, ਜਿਸਕੇ ਸਿਰ ਉੱਪਰ ਤੂੰ ਸੋ ਸੋ ਦੁੱਖ ਕੈਸਾ ਹੋਏਗਾ ਖਸਮ ਤਾਂ ਲਏਗਾ ਉਸ ਟਾਈਮ ਵਾਹਿਗੁਰੂ ਵਾਹਿਗੁਰੂ ਜਪਦਿਆਂ ਮਾਤਾ ਸੰਤੀ ਨੇ ਚੁੱਲ੍ਹੇ 'ਚ ਅੱਗ ਬਾਲੀ ਤੇ ਸਾਧ ਸੰਗਤ ਜੀਓ ਕੱਚੀ ਹਾਂਡੀ ਦੇ ਵਿੱਚ ਦਾਲ ਬਣਾਣੀ ਰੱਖ ਦਿੱਤੀ ਤੇ ਆਪ ਆਟਾ ਪਕਾਉਣਾ ਸ਼ੁਰੂ ਕਰਤਾ।
ਸੁਆਮੀ, ਪਾਵੈ, ਰਾਖ।
ਨਾਲ ਨਾਲ ਨਾਮ ਜਪਦੀ ਹੈ ਤੇ ਨਾਲੇ ਗੁਰੂ ਸਾਹਿਬ ਵਾਸਤੇ ਪ੍ਰਸ਼ਾਦਾ ਤਿਆਰ ਕਰਦੀ ਹੈ। ਤੇ ਤਮਾਸ਼ੇ ਵਾਲੇ ਕੋਠਿਆਂ ਤੇ ਚੜ੍ਹ ਗਏ ਸਖੀ ਸਰਵਰ ਦੇ ਪਾਸ਼ਕ, ਕਹਿੰਦੇ ਦੇਖਾਂਗੇ ਕਿਵੇਂ ਗੁਰੂ। ਇਹ ਵੀ ਵਿਉਂਤ ਬਣਾ ਲਈ ਵੀ ਜੇ ਕਿਸੇ ਦੇ ਘਰੇ ਮੰਗਣ ਵੀ ਕੁਝ ਆਉਣ ਨਾ ਤੇ ਦਿਓ ਨਾ, ਇਹਨਾਂ ਦਾ ਗੁਰੂ ਭੁੱਖਾ ਹੀ ਮੁੜ ਕੇ ਜਾਵੇ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ।
ਪਰ ਐ ਨਹੀਂ ਸੀ ਪਤਾ ਕਿ ਦੀਨ ਦੁਨੀ ਦੇ ਮਾਲਕ ਆਏ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਏ ਪਿਆਰਿਓ ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ ਏ ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ
ਓ ਮਾਲਕ ਦੁਨੀ ਦੇ,
ਆਏ ਪਿਆਰਿਓ ਮਾਲਕ
ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ,
ਆਏ ਪਿਆਰਿਓ ਮਾਲਕ
ਦੀਨ ਦੁਨੀ ਦੇ,
ਮਾਲਕ ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ, ਓ ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ, ਮਾਲਕ
ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ, ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ, ਦੁਨੀ ਦੇ, ਮਾਲਕ ਦੀਨ ਦੁਨੀ ਦੇ, ਦੀਨ ਦੁਨੀ ਦੇ, ਮਾਲਕ ਦੀਨ ਦੁਨੀ ਦੇ।
ਆਏ ਪਿਆਰਿਓ ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ ਏ ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ
ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ ਮਾਲਕ ਦੀਨ ਦੁਨੀ ਦੇ।
ਆਏ ਪਿਆਰੇ ਓਏ ਮਾਲਕ।
ਮਾਲਕ ਦੀਨ ਦੁਨੀ ਦੇ, ਆਏ ਪਿਆਰਿਓ ਮਾਲਕ ਦੀਨ ਦੁਨੀ ਦੇ।
ਪਾਤਸ਼ਾਹ ਵਾਸਤੇ ਲੰਗਰ ਤਿਆਰ ਕੀਤਾ। ਕਹਿੰਦੇ ਪਹਿਲਾਂ ਸਿੰਘਾਂ ਨੂੰ ਛਕਾਓ ਤੇ ਇਹਨਾਂ ਨੂੰ ਵੀ ਕੋਠਿਆਂ ਤੋਂ ਥੱਲੇ ਲਾਓ। ਮਹਾਰਾਜ ਕਹਿੰਦੇ ਪੱਲੇ ਇਹਨਾਂ ਸਾਰਿਆਂ ਨੂੰ ਕਹੋ ਥੱਲੇ ਆ ਕੇ ਬੈਠੋ, ਲੰਗਰ ਛਕੋ। ਤੇ ਸਾਰੇ ਨੇ ਆਖਿਆ ਤਮਾਸ਼ਾ ਵੇਖਾਂਗੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪ੍ਰਸਾਦ ਸਿੰਘ ਜੀ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਇ ਛੰਦਾ, ਤੁਧ ਸਭ ਕਿਛ ਮੈਨੂੰ ਜਾਂ ਤੇਰਾ।
ਛੰਦਾ ਮੈਨੂੰ ਸੌਂਪਿਆ ਬੰਦਾ।
ਉਹ ਤੇ ਦੁਨੀਆ ਦੇ ਮਾਲਕ ਸੀ। ਤੇ ਮਾਤਾ ਲੰਗਰ ਤਿਆਰ ਕਰਦੀ ਜਾ ਰਹੀ ਹੈ। ਗੁਰੂ ਪਾਤਸ਼ਾਹ ਸਿੰਘਾਂ ਨੂੰ ਕਹਿੰਦੇ ਇਹਨਾਂ ਨੂੰ ਵੀ ਛਕਾਓ ਭਾਈ ਸਿੰਘੋ, ਪਹਿਲਾਂ ਤੁਸੀਂ, ਆਪਾਂ ਬਾਅਦ ਵਿੱਚ ਛਕਾਂਗੇ, ਪਹਿਲਾਂ ਨਗਰ ਨੂੰ ਛਕਾਓ। ਸਾਰਾ ਨਗਰ ਵੀ ਛਕ ਗਿਆ, ਸਿੰਘਾਂ ਨੇ ਵੀ ਛਕ ਲਿਆ, ਪਾਤਸ਼ਾਹ ਨੇ ਵੀ ਛਕ ਲਿਆ ਤੇ ਲੰਗਰ ਥੁੜਿਆ ਹੀ ਨਹੀਂ। ਆਖੋ ਸਤਨਾਮ ਸੀ।
ਸ੍ਰੀ ਵਾਹਿਗੁਰੂ।
ਤੋਟ ਨਾ ਆਵੇ ਵਧਦੋ ਜਾਈ।
ਵਾਧੋ ਜਾਈ,
ਉੱਥੇ ਪਾਤਸ਼ਾਹ ਆਪ ਆਏ ਹੋਏ ਸੀ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਨੇ ਆਪਣੇ ਸੇਵਕ ਦੀ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਜ ਕੀਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ ਸੇਵਕ ਕੋ। ਜੋ ਆਪ ਜੀ ਨੇ ਛੇਵੇਂ ਪਾਤਸ਼ਾਹ ਦਾ ਇਤਿਹਾਸ ਸੁਣੇ ਤੋਂ ਸਾਨੂੰ ਇਹੀ ਪ੍ਰੇਰਣਾ ਕਿ ਜਿਹੜੇ ਅੱਜ ਵੀ ਭਾਵਨਾ ਕਰਕੇ ਇਸ ਦਰ ਤੇ ਆਉਂਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ, ਅੱਜ ਵੀ ਉਹਨਾਂ ਦੀਆਂ ਦਾਤਾਂ ਮਹਾਰਾਜ ਝੋਲੀਆਂ ਭਰਪੂਰ ਕਰਦੇ ਨੇ।
ਨਿਕਟੀ ਹੋਵੇ ਦੇਵੈ।
ਇਹ ਦਰਬਾਰ ਗੁਰੂ ਨਾਨਕ ਦਾ ਸਭ ਧਰਮਾਂ ਵਾਸਤੇ, ਇੱਥੇ ਹਿੰਦੂ ਆਏ, ਮੁਸਲਮਾਨ ਆਏ, ਉਪਦੇਸ਼ ਸ੍ਰੀ ਗੁਰੂ ਨਾਨਕ ਦਾ ਚੌ ਵਰਨਾ ਕੋ ਸਾਂਝਾ। ਸੋ ਆਓ, ਅਗਲਾ ਸਮਾਂ ਬੜਾ ਸੁਹਾਵਣਾ ਹੈ। ਜਿਹੜੀਆਂ ਸੰਗਤਾਂ ਬਾਹਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬੁੱਢਾ ਦਲ ਦੇ ਮੁੱਖ ਪ੍ਰਚਾਰਕ ਸ੍ਰੀ ਮਾਨ ਸੰਤ ਬਾਬਾ ਮਨਮੋਹਨ ਸਿੰਘ ਜੀ ਬਾੜਨ ਵਾਲੇ ਮਹਾਂਪੁਰਸ਼ਾਂ ਦਾ ਇਹ ਜਥਾ ਹੈ। ਸੋ ਮਹਾਂਪੁਰਸ਼ ਵੀ ਸੰਗਤ ਵਿੱਚ ਪਹੁੰਚ ਚੁੱਕੇ ਨੇ ਸਾਰੀਆਂ।